ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਖੂਨਦਾਨ ਖੇਤਰ ਦੀ ਸਿਰਮੌਰ ਸੰਸਥਾ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਜ਼ ਕਲੱਬ ਰਜਿਸਟਰਡ ਫਗਵਾੜਾ ਵੱਲੋਂ ਵਾਤਾਵਰਣ ਸੁਰੱਖਿਆ ਪ੍ਰਤੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਪ੍ਰਧਾਨ ਵਿਕਰਮ ਗੁਪਤਾ, ਜਨਰਲ ਸਕੱਤਰ ਵਿਤਨ ਪੁਰੀ ਦੀ ਗਤੀਸ਼ੀਲ ਅਗਵਾਈ ਵਿੱਚ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਐਨਐਸਐਸ ਵਲੰਟੀਅਰ ਨਾਲ ਕਮਿਊਨਿਟੀ ਸੈਂਟਰ ਖਜੂਰਲਾ ਵਿਖੇ ਫਲਦਾਰ ਅਤੇ ਛਾਂਦਾਰ ਬੂਟੇ ਲਗਾ ਕੇ ਅਤੇ ਸਿਹਤਮੰਦ ਵਾਤਾਵਰਣ ਪ੍ਰਤੀ ਜਾਗਰੂਕਤਾ ਤਹਿਤ ਵਿਸ਼ਵ ਵਾਤਾਵਰਣ ਦਿਵਸ ਮਨਾਇਆ ਗਿਆ। ਯੂਨੀਵਰਸਿਟੀ ਦੇ ਅਸਿਸਟੈਂਟ ਡੀਨ ਡੀਐਸਏ ਨਿਤਿਨ ਸ਼ਰਮਾ ਵੱਲੋਂ ਬਤੌਰ ਮੁੱਖ ਮਹਿਮਾਨ ਆਪਣੇ ਕਰ ਕਮਲਾਂ ਨਾਲ ਬੂਟੇ ਲਗਾਉਂਦਿਆਂ ਸੰਦੇਸ਼ ਦਿੱਤਾ ਕਿ ਮੌਜੂਦਾ ਦੌਰ ਸਮੇਂ ਦਰੱਖਤਾਂ ਦੇ ਨਾਲ-ਨਾਲ ਪੰਛੀਆਂ ਨੂੰ ਬਚਾਉਣ ਲਈ ਵੀ ਸੰਜੀਦਗੀ ਜ਼ਰੂਰੀ ਹੈ। ਵਾਤਾਵਰਣ ਦੇ ਸਮੂਹ ਘਟਕਾਂ ਦਾ ਉਪਯੋਗ ਟਿਕਾਊ ਪ੍ਰਬੰਧਨ ਆਧਾਰ ਤੇ ਕਰਨਾ ਚਾਹੀਦਾ ਹੈ। ਪ੍ਰਧਾਨ ਵਿਕਰਮ ਗੁਪਤਾ ਨੇ ਕਿਹਾ ਕਿ ਹਰਿਆਲੀ ਭਰਪੂਰ ਕਮਿਊਨਿਟੀ ਸੈਂਟਰ ਤਾਜ਼ਗੀ ਦੇ ਨਾਲ ਸੰਬੰਧਿਤ ਪਰਿਵਾਰਾਂ ਨਾਲ ਬੈਠਣ ਲਈ ਵੀ ਆਸਰਾ ਪ੍ਰਦਾਨ ਕਰੇਗਾ। ਪ੍ਰੋਜੈਕਟ ਡਾਇਰੈਕਟਰ ਨੰਦ ਕਿਸ਼ੋਰ ਸ਼ਰਮਾ, ਅਜੇ ਅਗਰਵਾਲ ਅਤੇ ਰਣਵੀਰ ਪਰਮਾਰ ਦੀ ਦੇਖਰੇਖ ਹੇਠ ਇਹਨਾਂ ਬੂਟਿਆਂ ਨੂੰ ਰੋਜ਼ਾਨਾ ਪਾਣੀ ਅਤੇ ਸੁਰੱਖਿਆ ਦੀ ਸੈਂਟਰ ਇੰਚਾਰਜ ਵੱਲੋਂ ਲਗਾਈ ਗਈ। ਲੈਕਚਰਰ ਹਰਜਿੰਦਰ ਗੋਗਨਾ ਅਤੇ ਐਨਐਸਐਸ ਪ੍ਰੋਗਰਾਮ ਅਫਸਰ ਨਿਸ਼ਾਂਤ ਅਨੁਸਾਰ ਵਰਤਮਾਨ ਵਿੱਚ ਆਮ ਲੋਕਾਂ ਦਾ ਰੁਝਾਨ ਸਿਹਤਮੰਦ ਵਾਤਾਵਰਣ ਸਿਰਜਣ ਵੱਲ ਵਧਿਆ ਹੈ। ਇਸ ਲਈ ਰੁੱਖ ਲਗਾਉਣ ਅਤੇ ਧਰਤੀ ਦੇ ਸਰੋਤਾਂ ਦੀ ਵਰਤੋਂ ਕਰਦੇ ਕੁਝ ਲੋਕ ਸੋਚਣ ਲੱਗ ਪਏ ਹਨ, ਜਿਹੜਾ ਕਿ ਭਵਿੱਖ ਪੀੜ੍ਹੀ ਲਈ ਸ਼ੁਭ ਸੰਕੇਤ ਹੈ। ਇਸ ਮੌਕੇ ਅਰਚਨਾ, ਮੰਜੁਲਾ, ਚੰਦਰ ਸ਼ੇਖਰ, ਸੁਮੇਧਾ, ਅਜੇ ਅਗਰਵਾਲ, ਨੀਰਜ ਬਖਸ਼ੀ, ਇਸ਼ਾਨ ਗੋਗਨਾ, ਜਗਜੀਵਨ ਕੁਮਾਰ ਹਾਜ਼ਰ ਰਹੇ।
ਜਿੱਦਾਂ ਕਿ ਅਸੀਂ ਦੇਖ ਰਹੇ ਹਾਂ, ਦਿਨ ਪਰ ਦਿਨ ਗਰਮੀ ਵੱਧਦੀ ਜਾ ਰਹੀ ਹੈ। ਦਿੱਲੀ ਵਰਗੇ ਸ਼ਹਿਰ ਦੇ ਵਿੱਚ ਸਰ ਟੈਂਪਰੇਚਰ ਤਰਵੰਜਾ ਡਿਗਰੀ ਹੋ ਗਿਆ ਹੈ। ਪੋਪੂਲੇਸ਼ਨ ਵਧਣ ਦੇ ਨਾਲ ਏਸੀਆਂ ਦੀ ਲੋੜ ਜ਼ਿਆਦਾ ਪੈ ਰਹੀ ਹੈ ਤੇ ਰੁੱਖ ਕੱਟੇ ਜਾ ਰਹੇ ਆ, ਜਿਸ ਕਰਕੇ ਸਰ ਟੈਂਪਰੇਚਰ ਇੰਨਾ ਕੁ ਜ਼ਿਆਦਾ ਹੋ ਗਿਆ ਕਿ ਗਲੋਬਲ ਵਾਰਮਿੰਗ ਦੀ ਕਰਕੇ ਸਰਕਾਰਾਂ ਨੇ ਵੀ ਨਿਰਦੇਸ਼ ਜਾਰੀ ਕਰਤੇ ਕਿ ਵੱਧ ਤੋਂ ਵੱਧ ਰੁੱਖ ਲਾਏ ਜਾਣ, ਕਿਉਂਕਿ ਰੁੱਖ ਹੀ ਜੀਵਨ ਹੈ। ਸਰ, ਉਸ ਪ੍ਰੋਜੈਕਟ ਦੇ ਤਹਿਤ ਅਸੀਂ ਐਲਪੀਯੂ ਐਨਐਸਐਸ ਦੇ ਨਾਲ ਮਿਲ ਕੇ ਅੱਜ ਐਨਵਾਇਰਮੈਂਟਲ ਡੇ ਨੂੰ ਮਨਾ ਰਹੇ ਹਾਂ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਬੂਟੇ ਲਗਾ ਰਹੇ ਹਾਂ ਜੀ। Thank you.
ਲਗਭਗ ਚਾਰ ਸੌ ਬੂਟੇ ਲਗਾਉਣ ਦਾ ਪ੍ਰਣ ਜਿਹੜਾ ਹੈ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ ਦਾ ਹੈ ਔਰ ਆਪਣੇ ਇਸ ਭਾਸ਼ਣ ਦੇ ਵਿੱਚ ਪ੍ਰਧਾਨ ਜੀ ਨੇ ਗੱਲ ਕੀਤੀ ਹੈ ਗਲੋਬਲ ਵਾਰਮਿੰਗ ਦੀ। ਇਹਨਾਂ ਬੱਚਿਆਂ ਦੇ ਇੰਚਾਰਜ ਜਿਹੜੇ ਆ ਨਿਸ਼ਾਂਤ ਜੀ ਆ, ਠੀਕ ਹੈ। ਸੋ ਇੱਕ ਵਲੰਟੀਅਰ ਦੇ ਨਾਲ ਗੱਲ ਕਰਦੇ ਆ। ਬੇਟਾ, what are you doing for this project?
Well, ਅਸੀਂ ਬਹੁਤ ਜ਼ਿਆਦਾ ਪੇੜ ਪਲਾਂਟ ਕਰਦੇ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ ਤਾਂ ਕਿ ਅਸੀਂ ਵਾਤਾਵਰਨ ਨੂੰ ਬਚਾ ਸਕੀਏ, ਕਿਉਂਕਿ ਅੱਜ ਕੱਲ੍ਹ ਗਰਮੀ ਬਹੁਤ ਵੱਧਦੀ ਜਾ ਰਹੀ ਹੈ ਤੇ ਅਸੀਂ ਦੇਖਿਆ ਜਾ ਰਿਹਾ ਪਸ਼ੂ ਪੰਛੀ ਇਹ ਸਭ ਬਹੁਤ ਜ਼ਿਆਦਾ ਅ, ਆਉਣ ਵਾਲੀ ਪੀੜ੍ਹੀ ਨੂੰ ਬਚਿਆ ਹੀ ਨਹੀਂ ਆ ਕੁਝ।
ਦੇਖਣ ਲਈ। ਐਂਡ ਸਾਨੂੰ ਇਹ ਸਭ ਬਚਾਅ ਦੀ ਬਹੁਤ ਲੋੜ ਹੈ ਕਿਉਂਕਿ ਅ, ਵਾਤਾਵਰਣ ਦੀ ਬਹੁਤ ਹਾਨੀ ਹੋ ਰਹੀ ਹੈ, ਤਾਂ ਸਾਨੂੰ ਸਾਰਿਆਂ ਨੂੰ
ਕਹਿਣ ਦਾ ਮਤਲਬ ਕਹਿਣ ਦਾ ਮਤਲਬ ਹੈ ਕਿ ਜਿਹੜਾ ਜੀਵਨ ਜਿਹੜਾ ਹੈ ਇੱਕ ਖਾਸ ਟੈਂਪਰੇਚਰ ਦੇ ਉੱਪਰ ਲਾਈਫ ਜਿਹੜੀ ਬਚਦੀ ਆ, ਉਸ ਤੋਂ ਐਕਸੀਡ ਕਰ ਰਹੇ।
ਹਾਂਜੀ।
ਇਸ ਕਰਕੇ ਕਾਫੀ ਸਾਰੇ ਜਿਹੜੇ ਆ ਉਹ ਐਨਵਾਇਰਮੈਂਟ ਇਸ਼ੂਜ਼ ਜਿਹੜੇ ਆ, ਉਹ ਇਸ਼ੂਜ਼ ਜੁੜਦੇ ਸਾਡੇ ਸਰਵਾਈਵਲ ਦੇ ਨਾਲ। ਤੋਂ ਸਰਵਾਈਵਲ ਜਿਹੜਾ ਹੈ ਉਹ ਸਾਡਾ ਇਸ ਸਮੇਂ ਜਿਹੜਾ ਹੈ ਸੰਕਟ ਦੇ ਵਿੱਚ ਹੈ। ਇਸ ਸੰਕਟ ਦੀ ਘੜੀ ਦੇ ਵਿੱਚ ਇਸ ਕਰਕੇ ਸਾਰੇ ਜਿਹੜੇ ਵਲੰਟੀਅਰਸ ਆ from different states of as well as from different nations, ਤੇ ਇਹ ਬੱਚੇ ਜਿਹੜੇ ਆ ਕਾਫੀ ਕੰਮ ਜਿਹੜੇ ਕਰਦੇ ਆ ਫਗਵਾੜੇ ਦੀ, ਜਿੱਥੇ ਕਹਿੰਦੇ ਆ ਵੀ ਡੈਮੋਗ੍ਰਾਫੀ ਚੇਂਜ ਹੋਈ ਆ, ਲੇਕਿਨ ਉਸ ਦੇ ਨਾਲ ਇਹਨਾਂ ਬੱਚਿਆਂ ਨੇ ਐਨਵਾਇਰਮੈਂਟ ਦੇ ਵਿੱਚ ਬਹੁਤ ਸਾਰੇ ਜਿਹੜੇ ਪ੍ਰੋਜੈਕਟ ਆ ਉਹ ਇਹਨਾਂ ਬੱਚਿਆਂ ਨੇ ਜਿਹੜੇ ਆ ਲੈ ਕੇ ਆਂਦੇ ਆ। ਸੋ ਐਨ ਕੇ ਸ਼ਰਮਾ ਜੀ, ਨੰਦ ਕਿਸ਼ੋਰ ਸ਼ਰਮਾ ਜੀ, ਇਹ ਕਾਫੀ ਲਵਰਸ ਹੈਗੇ ਆ ਐਨਵਾਇਰਮੈਂਟ ਦੇ, ਸੁਚੇਤ ਹੈਗੇ ਆ। ਹਰ ਸਾਲ ਆਪਣੇ ਪੱਧਰ ਦੇ ਉੱਪਰ ਹੀ ਜਿਹੜਾ ਬੂਟੇ ਵੰਡਦੇ ਆ, ਖੁੱਲਾ ਸੱਦਾ ਦਿੰਦੇ ਆ ਕਿ ਇਹਨਾਂ ਦੇ ਕੋਲ ਬੂਟੇ ਜਿਹੜੇ ਆ ਕੋਈ ਵੀ ਲੈ ਸਕਦਾ। ਲੇਕਿਨ ਸਭ ਤੋਂ ਵੱਡੀ ਗੱਲ ਕੀ ਆ ਕਿ ਆਪ ਹੀ ਕਹਿੰਦੇ ਕਿ ਮੇਰੇ ਕੋਲ ਬੂਟੇ ਲੋਕ ਬਹੁਤ ਲੈਂਦੇ ਘੱਟ ਆ। ਉਹਦਾ ਕਾਰਨ ਕੀ ਆ ਕਿ ਜਿਸ ਵੇਲੇ ਕਿਸੇ ਨੂੰ ਬੂਟੇ ਦਿੰਦੇ ਆ, ਲੋਕਾਂ ਨੂੰ ਪਤਾ ਇਹਨਾਂ ਨੇ ਮੋਨੀਟਰਿੰਗ ਕਰਾਉਣੀ ਆ, ਉਸ ਬੂਟੇ ਦੇ ਬਾਰੇ ਪੁੱਛਣ ਜਾਣਾ। ਸੋ ਸ਼ਰਮਾ ਜੀ, ਇਸ ਪ੍ਰੋਜੈਕਟ ਦੇ ਵਿੱਚ ਕਿਉਂਕਿ ਅੱਜ ਤੁਸੀਂ ਪੀਡੀ ਹੋ, ਬਤੌਰ ਪ੍ਰੋਜੈਕਟ ਡਾਇਰੈਕਟਰ ਤੁਹਾਡੇ ਕੁਝ ਸ਼ਬਦ।
ਮੈਂ ਇੱਕ ਹੀ ਗੱਲ ਕਹਾਂਗਾ ਵੀ ਜਦੋਂ ਪਲਾਂਟ ਅਸੀਂ ਲੈ ਕੇ ਆਉਂਦੇ ਹਾਂ, ਇੱਕ ਜਗ੍ਹਾ ਤੋਂ ਪੱਟਣ ਦਾ ਮਤਲਬ ਹੈ ਵੀ ਉੱਥੋਂ ਉਹਨੂੰ ਖਤਮ ਕਰਨਾ, ਤੇ ਜਿੱਥੇ ਅਸੀਂ ਲਗਾਉਣਾ ਵਾ ਉਸ ਜਗ੍ਹਾ ਦੇ ਉੱਤੇ ਉਹਦਾ ਸਰਵਾਈਵਲ ਬਹੁਤ ਜ਼ਰੂਰੀ ਹੈ। ਜੇ ਅਸੀਂ ਪਲਾਂਟ ਲੈ ਕੇ, ਲਗਾ ਕੇ, ਫੋਟੋ ਖਿਚਵਾ ਕੇ ਚਲੇ ਜਾਵਾਂਗੇ ਤਾਂ ਉਹਦਾ ਕੋਈ ਫਾਇਦਾ ਨਹੀਂ, ਅਨਲੈਸ ਐਂਡ ਅੰਟਿਲ ਉਹਦਾ ਸਰਵਾਈਵਲ ਰੇਟ ਆਪਾਂ ਦੇਖੀਏ ਕਿੰਨੇ ਪਰਸੈਂਟ ਹੈ। ਆਪਣੀ ਕੋਸ਼ਿਸ਼ ਹੋਣੀ ਚਾਹੀਦੀ ਵੀ ਸੌ ਪਰਸੈਂਟ ਸਰਵਾਈਵਲ ਰੇਟ ਹੋਵੇ। ਉਹਨੂੰ ਪਾਣੀ ਦਿਲਵਾਉਣਾ ਬਹੁਤ ਜ਼ਰੂਰੀ ਹੈ। ਇਸੇ ਲਈ ਮੇਰਾ ਇੱਕ ਰੂਟੀਨ ਹੈ, ਜਿਹੜੇ ਵੀ ਬੰਦੇ ਨੂੰ, ਜਿਸ ਵੀ ਸੰਸਥਾ ਨੂੰ ਮੈਂ ਪਲਾਂਟ ਦਿੰਦਾ ਵਾਂ, ਉਹਨਾਂ ਨੂੰ ਇੱਕੋ ਹੀ ਗੱਲ ਕਹਿਣਾ ਵਾਂ ਵੀ ਕਮ ਸੇ ਕਮ ਉਹਦੀ ਫੋਟੋ ਖਿੱਚ ਕੇ ਮੈਨੂੰ ਹਰ ਹਫਤੇ ਭੇਜੋ। ਹਰ ਦੂਏ ਤੀਸਰੇ ਦਿਨ ਮੈਂ ਉਹਨਾਂ ਨੂੰ ਉਹਨਾਂ ਦੇ ਬਾਰੇ, ਪਲਾਂਟ ਦੇ ਬਾਰੇ ਪੁੱਛਦਾ ਰਹਿੰਦਾ ਵਾਂ। ਸੋ ਪਲਾਂਟ ਲਗਾਓ ਪਰ ਉਹਨੂੰ ਬਚਾਓ। ਲਗਾਉਣ ਤੋਂ ਜ਼ਿਆਦਾ ਇੰਪੋਰਟੈਂਟ ਉਹਨੂੰ ਬਚਾਉਣਾ।
ਬਹੁਤ ਵਧੀਆ, ਬਹੁਤ ਵਧੀਆ ਵਿਚਾਰ ਜਿਹੜੇ ਆ ਮਾਨਯੋਗ ਸ਼ਰਮਾ ਜੀ ਨੇ ਕੀਤੇ ਆ। ਸੋ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ ਵੱਲੋਂ ਪਿੰਡ ਖਜੂਰਲਾ।
ਅ, ਜਿਸ ਤਰ੍ਹਾਂ ਅੱਜਕੱਲ੍ਹ ਦੇਖ ਪਾ ਰਹੇ ਹਾਂ ਕਿ ਗਰਮੀ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਈਵਨ ਅੱਜਕੱਲ੍ਹ ਖਬਰਾਂ ਦੇ ਵਿੱਚ ਆ ਰਿਹਾ ਕਿ ਟੈਂਪਰੇਚਰ ਪੰਜਾਹ ਡਿਗਰੀ ਤੋਂ ਉੱਪਰ ਜਾ ਰਿਹਾ। ਇਸ ਕਰਕੇ ਅੱਜ ਇਸ ਸਮੇਂ ਦੀ ਨੀਡ ਹੈ ਕਿ ਸਾਨੂੰ ਆਪਣੇ ਐਨਵਾਇਰਮੈਂਟ ਨੂੰ ਬਚਾਉਣ ਦੇ ਲਈ ਵੱਧ ਤੋਂ ਵੱਧ ਦਰਖਤ ਲਗਾਉਣੇ ਚਾਹੀਦੇ ਨੇ, ਤਾਂ ਕਿ ਇਸ ਵੱਧਦੇ ਹੋਏ ਟੈਂਪਰੇਚਰ, ਵੱਧਦੀ ਹੋਈ ਗਰਮੀ ਤੋਂ ਰਾਹਤ ਪਾਈ ਜਾਵੇ। ਇਨਸਾਨ ਆਪਣੇ ਆਪ ਨੂੰ ਫਿਰ ਵੀ ਕਿਸੇ ਨਾ ਕਿਸੇ ਤਰ੍ਹਾਂ ਕੇ ਏਸੀ, ਕੂਲਰ ਦੇ ਮਾਧਿਅਮ ਦੇ ਰਾਹੀਂ ਆਪਣੇ ਆਪ ਨੂੰ ਇਸ ਗਰਮੀ ਤੋਂ ਬਚਾ ਪਾ ਰਹੇ ਨੇ, ਪਰ ਇਹਨਾਂ ਜੀਵਾਂ ਦਾ, ਇਹਨਾਂ ਪੰਛੀਆਂ ਦਾ ਕੀ ਕਸੂਰ, ਜਿਨ੍ਹਾਂ ਨੂੰ ਇਸ ਗਰਮੀ ਤੋਂ ਰਾਹਤ ਦਿਵਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਮਿਲ ਕੇ ਇਹ ਨੇਕ ਉਪਰਾਲਾ ਕਰਨਾ ਚਾਹੀਦਾ ਹੈ। ਤੇ ਮੈਂ ਚਾਹੁੰਦਾ ਕਿ ਹਰ ਇਨਸਾਨ ਇੱਕ ਇੱਕ ਬੂਟਾ ਆਪਣੇ ਘਰ ਦੇ ਬਾਹਰ ਤੇ ਨਾਲ ਪਾਣੀ ਦਾ ਅਰੇਂਜਮੈਂਟ ਇਹਨਾਂ ਜੀਵਾਂ ਦੇ ਲਈ ਜ਼ਰੂਰ ਕੀਤਾ ਜਾਵੇ।